ਗਰਮੀਆਂ ਦੇ ਵਿੱਚ ਗੱਭਣ ਪਸ਼ੂਆਂ ਨੂੰ ਕਿਹੜੀ ਖੁਰਾਕ ਖਵਾ ਸਕਦੇ ਆ, ਅੱਜ ਤੁਹਾਨੂੰ ਦੱਸਾਂਗੇ ਕਿਸਾਨ ਦੋਸਤੋ। ਕਈ ਵਾਰ ਕੀ ਹੁੰਦਾ ਕਿ ਜਿਵੇਂ ਆਪਣੀਆਂ ਗਾਈਆਂ ਗੀਆਂ, ਉਹ ਛੇਵੇਂ ਸੱਤਵੇਂ ਮਹੀਨੇ ਦੇ ਵਿੱਚ ਜਦੋਂ ਗੱਭਣ ਹੋ ਜਾਂਦੀਆਂ, ਉਹ ਜਾਲੇ ਦੇਣ ਲੱਗ ਜਾਂਦੀਆਂ ਪੀਲੇ ਜਿਹੇ। ਉਹ ਗਾਈਆਂ ਤਾਂ ਦਿੰਦੀਆਂ ਹੀ ਦਿੰਦੀਆਂ, ਉਹਨਾਂ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੁੰਦੀ ਜਦੋਂ ਜਾਲੇ ਦਿੰਦੀਆਂ। ਉਹ ਉਹਨਾਂ ਦਾ ਅੰਦਰੋਂ ਹੀ ਸਿਸਟਮ ਹੀ ਇਹੋ ਜਿਹਾ, ਜਦੋਂ ਪਸ਼ੂ ਗੱਭਣ ਹੋ ਜਾਂਦਾ ਉਦੋਂ ਜਾਲੇ ਦੇਣ ਲੱਗ ਜਾਂਦਾ। ਵਿੱਚ ਬਹੁਤ ਭਰਾਵਾਂ ਦੇ ਮੈਨੂੰ ਫੋਨ ਆਏ ਸੀ ਕਿ ਸਾਡੇ ਮੱਝ ਆ ਜਿਹੜੀ ਸੱਤਵਾਂ ਮਹੀਨਾ ਲੱਗਿਆ ਹੋਇਆ, ਅੱਠਵਾਂ ਲੱਗਿਆ ਹੋਇਆ, ਉਦੋਂ ਜਾਲੇ ਦੇਣ ਲੱਗ ਜਾਂਦੀਆਂ। ਉਹ ਫਿਰ ਦਿੱਕਤ ਪੈਂਦੀ ਹੈ, ਉਹਦੇ ਨਾਲ ਨੁਕਸਾਨ ਵੀ ਹੁੰਦਾ ਆਪਣੇ ਪਸ਼ੂ ਦਾ। ਤੁਹਾਨੂੰ ਦੱਸਾਂਗੇ ਵੀ ਕੀ ਕੀ ਖੁਰਾਕ ਲੈਣੀ ਹੈ ਜੇ ਕੋਈ ਇਹੋ ਜਿਹੀ ਤੁਹਾਡੇ ਵੀ ਪਸ਼ੂ ਨੂੰ ਦਿੱਕਤ ਆ ਤੇ ਕਿਵੇਂ ਦੇਣੀ ਹੈ, ਸਾਰੀ ਦੱਸਦੇ ਹਾਂ, ਗੱਲਬਾਤ ਕਰਦੇ ਹਾਂ। ਬਣੇ ਰਹੋ ਵੀਡੀਓ ਦੇਖਣ ਐਂਡ ਤੱਕ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਸੀਂ ਇਹੀ ਵੀਡੀਓ ਆਪਣੀ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਜਦੋਂ ਮੱਝ ਆਪਣੀ ਅੱਠਵੇਂ ਮਹੀਨੇ ਦੇ ਵਿੱਚ ਜਾਂ ਸੱਤਵੇਂ ਮਹੀਨੇ ਦੇ ਵਿੱਚ ਜਾ ਕੇ ਜਾਲੇ ਦਿੰਦੀ ਹੈਗੀ ਆ ਪੀਲੇ ਜੇ, ਤਾਂ ਉਦੋਂ ਕੀ ਹੁੰਦਾ ਹੈ, ਉਹ ਪਸ਼ੂ ਦੇ ਅੰਦਰ ਗਰਮੈਸ਼ ਜ਼ਿਆਦਾ ਹੁੰਦੀ ਹੈ, ਗਰਮੈਸ਼ ਦੇ ਦੇ ਕਾਰਨ ਜਾਲੇ ਦੇਣ ਲੱਗ ਜਾਂਦੀ ਆ। ਫਿਰ ਉਹਦੀ ਦਿੱਕਤ ਵੀ ਹੁੰਦੀ ਆ, ਪਸ਼ੂ ਆਪਣਾ ਬੱਚਾ ਸਿੱਟਣ ਦੀ ਵੀ ਦਿੱਕਤ ਆ ਜਾਂਦੀ ਆ। ਬਹੁਤ ਭਰਾ ਦੱਸਦੇ ਆ ਕਿ ਸਾਡਾ ਪਸ਼ੂ ਆ ਜਿਹੜਾ ਮੱਝ ਆ ਉਹ ਫਲ ਸਿੱਟ ਗਈ। ਕਈ ਪਸ਼ੂ ਤਾਂ ਚੌਥੇ ਪੰਜਵੇਂ ਮਹੀਨੇ ਦੇ ਵਿੱਚ ਹੀ ਫਲ ਸਿੱਟ ਜਾਂਦੇ ਆ, ਕਈ ਪਸ਼ੂ ਆ ਜਿਹੜੇ ਛੇਵੇਂ ਸੱਤਵੇਂ ਮਹੀਨੇ ਦੇ ਵਿੱਚ ਵੀ ਸਿੱਟ ਜਾਂਦੇ ਆ। ਕੁਝ ਕੁ ਪਸ਼ੂ ਇਹ ਜਿਹੇ ਆ ਜਿਹੜੇ ਸੂਣ ਤੋਂ ਪਹਿਲਾਂ, ਜਿਵੇਂ ਕਿ ਨੌਵਾਂ ਮਹੀਨਾ ਲੱਗਿਆ ਵਾ ਜਾਂ ਦਸਵਾਂ ਲੱਗਣ ਵਾਲਾ, ਉਦੋਂ ਪਹਿਲਾਂ ਸੂ ਪੈਂਦੇ ਆ, ਘਾਟੇ ਦੇ ਵਿੱਚ ਸੂ ਪੈਂਦੇ ਆ। ਜੇ ਤੁਸੀਂ ਇਹ ਵੀ ਤੁਹਾਡੇ ਪਸ਼ੂ ਨੂੰ ਇਹ ਜੀ ਕੋਈ ਦਿੱਕਤ ਆ ਗਰਮੈਸ਼ ਦੀ, ਤਾਂ ਤੁਸੀਂ ਆਹ ਖੁਰਾਕ ਵਰਤ ਲਿਓ, ਠੰਡੀ ਖੁਰਾਕ ਆ ਇਹ। ਇਹਦੇ ਨਾਲ ਤੁਹਾਡਾ ਪਸ਼ੂ ਆ ਜਿਹੜਾ ਨਾ ਤਾਂ ਪੀਲੇ ਜਾਲੇ ਦੇਵੇ, ਨਾ ਉਹ ਫਲ ਸਿੱਟੇ। ਤੇ ਹੁਣ ਤੁਹਾਨੂੰ ਦੱਸਦੇ ਆ ਕੀ ਕੀ ਖੁਰਾਕ ਲੈਣੀ ਹੈ ਇਹਦੇ ਵਿੱਚ। ਇਹਦੇ ਵਿੱਚ ਆਪਾਂ ਪਹਿਲੇ ਨੰਬਰ ਤੇ ਲੈਂਦੇ ਹਾਂ ਜੌਂ ਇੱਕ ਕਿਲੋ। ਇਹ ਇੱਕ ਦਿਨ ਦੀ ਖੁਰਾਕ ਦੱਸਦੇ ਹਾਂ ਤੁਹਾਨੂੰ। ਤੁਸੀਂ ਜਿੰਨੇ ਵੀ ਪਸ਼ੂ ਦੇ ਮਹੀਨੇ ਰਹਿੰਦੇ ਆ, ਜੇ ਸੱਤਵਾਂ ਮਹੀਨਾ ਲੱਗਿਆ ਵਾ ਤੁਹਾਨੂੰ ਅੱਠਵਾਂ ਤੇ ਨੌਵਾਂ ਮਹੀਨਾ ਪਾ ਸਕਦੇ ਆ। ਆਪਾਂ ਦਸਵੇਂ ਮਹੀਨੇ ਦੇ ਵਿੱਚ ਠੰਡੀਆਂ ਚੀਜ਼ਾਂ ਨਹੀਂ ਪਾਉਣੀਆਂ ਹੁੰਦੀਆਂ। ਤੇ ਜੇ ਹੈਗਾ ਪੰਜਵਾਂ ਮਹੀਨਾ ਲੱਗਿਆ ਵਾ ਜਾਂ ਚੌਥਾ ਲੱਗਿਆ ਵਾ, ਫੇਰ ਤੁਸੀਂ ਦੇ ਸਕਦੇ ਹੋ, ਫੇਰ ਤਾਂ ਉਹਨੂੰ ਆਪਾਂ ਨੌਵੇਂ ਮਹੀਨੇ ਤੱਕ ਦੇ ਸਕਦੇ ਆ ਇਹ ਖੁਰਾਕਾਂ। ਜੌਂ ਤੁਸੀਂ ਇੱਕ ਕਿਲੋ ਇੱਕ ਦਿਨ ਦੀ ਖੁਰਾਕ ਆ ਇਹ, ਇਹਦਾ ਤੁਸੀਂ ਦਲਗਾ ਬਣਾਉਣਾਗਾ। ਦਲਗਾ ਤੁਸੀਂ ਚਾਲੀ ਕਿਲੋ ਦਾ ਬਣਾ ਲਿਓ ਜਾਂ ਪੰਜਾਹ ਕਿਲੋ ਦਾ ਬਣਾ ਲਿਓ। ਉਹਨੂੰ ਇੱਕ ਦਿਨ ਦਾ ਤੁਸੀਂ ਕਿਲੋ ਦਾਣਾ ਸ਼ਾਮ ਨੂੰ ਭਿਉਂ ਦੇਣਾ ਪਾਣੀ ਦੇ ਵਿੱਚ। ਸੁਬਾਹ ਜਦੋਂ ਪਾਣੀ ਪਿਆਉਣਾ ਪਸ਼ੂ ਨੂੰ, ਉਦੋਂ ਉਹਦੇ ਵਿੱਚ ਘੋਲ ਘੋਲ ਕੇ ਆਪਾਂ ਪਾਣੀ ਪਿਆਉਣਾ ਹੈਗਾ ਦਾਣੇ ਦਾ। ਤੇ ਨੰਬਰ ਦੋ ਤੇ ਆਪਾਂ ਲੈ ਲੈਣੀ ਆ ਮਹਿੰਦੀ ਸੌ ਗ੍ਰਾਮ, ਔਲਿਆਂ ਦਾ ਪਾਊਡਰ ਪੱਚੀ ਗ੍ਰਾਮ, ਸੌਂਫ ਪੰਜਾਹ ਗ੍ਰਾਮ।
ਇਹ ਖੁਰਾਕ ਤੁਸੀਂ ਆਪਦੇ ਹਿਸਾਬ ਨਾਲ ਲਿਆਉਣੀ ਹੈ, ਇਹ ਪੰਦਰਾਂ ਦਿਨ ਦੇਣੀ ਹੈ ਇਹ ਖੁਰਾਕ ਆਪਾਂ ਪੰਦਰਾਂ ਦਿਨ ਮਹੀਨੇ ਦੇ ਵਿੱਚ। ਇਹ ਖੁਰਾਕ ਤੁਸੀਂ ਲਿਆ ਕੇ ਆਪਦੀ ਮਿਕਸ ਕਰਕੇ ਰੱਖ ਲਿਓ। ਜਦੋਂ ਵੀ ਵੰਡ ਪਾਉਣੇ ਹੋ ਤੁਸੀਂ, ਦਾਣਾ ਰਲਾਉਣੇ ਹੋ, ਸੰਨੀ ਕਰਦੇ ਹੋ, ਹਰਾ ਚਾਰਾ ਪਾਉਣੇ ਹੋ, ਕੋਈ ਵੀ ਪਸ਼ੂ ਨੂੰ ਖੁਰਾਕ ਖਵਾਉਣੇ ਹੋ, ਉਦੋਂ ਆਪਾਂ ਮਿਕਸ ਕਰ ਦੇਣੀ ਹੈ। ਉਹਦੇ ਵਿੱਚ ਸੌ ਗ੍ਰਾਮ ਮਹਿੰਦੀ ਇੱਕ ਦਿਨ ਦੀ ਤੇ ਔਲਿਆਂ ਦਾ ਪਾਊਡਰ ਪੱਚੀ ਗ੍ਰਾਮ, ਸੌਂਫ ਪੰਜਾਹ ਗ੍ਰਾਮ। ਇਹ ਖੁਰਾਕ ਇੱਕ ਦਿਨ ਦੀ ਪਸ਼ੂ ਨੂੰ ਆਪਾਂ ਉਸ ਨੂੰ ਪਾਉਣੀ ਹੈ ਜਿਹਦੇ ਗਰਮੈਸ਼ ਅੰਦਰ। ਇਹ ਖੁਰਾਕ ਤੁਸੀਂ ਦੇ ਦਓਗੇ, ਨਾਲ ਜੌਆਂ ਦਾ ਦਲੀਆ ਆਪਣਾ ਦਾਣਾ ਦਓਗੇ ਭਿਉਂ ਭਿਉਂ ਕੇ, ਤੁਹਾਡੇ ਪਸ਼ੂ ਨੂੰ ਜਿੰਨੀ ਵੀ ਗਰਮੈਸ਼ ਆ ਉਹ ਸਾਰੀ ਨਿਕਲ ਜੂਗੀ। ਤੁਹਾਡਾ ਪਸ਼ੂ ਨਾ ਤਾਂ ਬੱਚਾ ਸਿੱਟੇ, ਨਾ ਉਹ ਜਾਲੇ ਦੇਵੇ, ਬਿਲਕੁਲ ਸਹੀ ਸੂਗਾ, ਕੋਈ ਵੀ ਦਿੱਕਤ ਨਹੀਂ ਆਊਗੀ, ਨਾ ਭਾਰ ਦਿਖਾਵੇ, ਵੀ ਠੰਡੀਆਂ ਚੀਜ਼ਾਂ ਭਾਰ ਤੋਂ ਵੀ ਰੋਕਦੀਆਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।